ਦੇਖੋ ਮੈਡਮ ਸਾਹਿਬ, ਸਾਡੇ ਪਿੰਡ ਡੁੱਬਾ ਆਇਆ।
ਹਾਂਜੀ।
ਪਾਣੀ ਆਇਆ ਹੜ੍ਹ ਦਾ। ਵੇਖੋ ਮੈਡਮ, ਇੱਧਰਲੇ ਦਾ ਦਰਿਆ ਹੈ, ਦੂਜੇ ਪਾਸੇ ਪਾਣੀ ਉੱਡ ਕੇ ਤਾਂ ਨਹੀਂ ਚਲਾ ਗਿਆ। ਲੋਕਾਂ ਦੇ ਵਿੱਚ ਜਿੰਨਾ ਦਾ ਨੱਬੇ ਨੱਬੇ ਮਣ, ਸੱਤਰ ਸੱਤਰ ਮਣ ਝੋਨਾ ਅੱਜ ਵੀ ਝੜਦਾ ਪਿਆ ਤੇ ਸਾਡੇ ਡੁੱਬਾ ਝੋਨਾ, ਡਿੱਗਿਆ ਝੋਨਾ ਨਹੀਂ ਲਿਖਿਆ ਗਿਆ।
ਕੱਢੀ ਜਾਂਦੇ।
ਮੁਖਤਿਆਰ ਸਿੰਘ ਪਟਵਾਰੀ ਨੇ ਸਾਡੇ ਨਾਲ ਧੋਖਾ ਕੀਤਾ ਹੈ। ਨਾਲ ਸਰਜੀਤ ਸਿੰਘ ਇੱਕ ਬੰਦਾ ਰਲਿਆ ਹੋਇਆ ਜਿਹੜੇ ਨੇ ਰੱਖਿਆ ਹੋਇਆ ਹੈ। ਕੁਰਸੀ ਤੇ ਉਹ ਪੈਂਦਾ ਹੈ, ਮੈਂ ਤੁਹਾਨੂੰ ਵਿਖਾ ਦਿੰਦਾ ਕੁਰਸੀ ਤੇ ਬੈਠਾ। ਸਾਡੇ ਕੋਲ ਮੀਟਿੰਗ ਹੋਈ, ਸਰਜੀਤ ਸਿੰਘ ਨਾਮ ਦਾ ਬੰਦਾ ਹੈ।
ਸਾਨੂੰ ਕਹਿੰਦੇ ਨੇ ਜੀ ਤੀਹ ਤੀਹ।
ਵੀ ਵੇਖੋ ਜੀ, ਅੱਧਾ ਪਰਸੈਂਟ ਮੰਨ ਕੇ ਉਹਨਾਂ ਨੇ ਡੋਬਾ ਲੈ ਕੇ। ਵੇਖੋ ਜਨਾਬ, ਸਾਡਾ ਤੁਸੀਂ ਮੌਕੇ ਤੇ ਜਾ ਕੇ ਵੇਖੋ ਸਾਡਾ ਹਾਲ ਕੀ ਹੈ। ਅਸੀਂ ਰੋਣ ਜੋਗੀ ਨਾ ਪਿੱਟਣ ਜੋਗੀ ਰਹਿ ਗਏ ਕਿਸੇ ਨਾਲ।
ਨਹੀਂ ਨਹੀਂ ਸਰਪੰਚ ਸਾਹਿਬ, ਤੁਹਾਡਾ ਹੱਲ ਹੋਊਗਾ।
ਕਦੋਂ ਮੈਡਮ ਹੋਵੇਗਾ ਜੇ ਦੂਜਾ ਜਿਨ੍ਹਾਂ ਦਾ ਜਿਨ੍ਹਾਂ ਦਾ ਡੁੱਬਿਆ ਹੋਇਆ ਹੈ, ਨਹੀਂ ਜਿਨ੍ਹਾਂ ਦਾ ਡੁੱਬਿਆ ਉਹ ਪੈਸੇ ਪਵਾਈ ਫਿਰਦੇ ਨੇ।
ਮੈਂ ਕਿ ਸਾਥ ਜੀ ਆਇਆ ਸੀ ਤੁਹਾਡੇ ਕੋਲ, ਮੈਂ ਕੱਲਾ ਜਿਹਾ ਤੁਹਾਡੇ ਸਰ ਲਿਖਤ ਉਹ ਬਾਈ ਬਣਾ ਲਿਸਟ ਕੱਟੀ ਹੋਈ ਹੈ।
ਤੁਸੀਂ ਮੌਕਾ ਵੇਖ ਲਓ ਮੈਡਮ, ਅਸੀਂ ਝੂਠੇ ਆ, ਸਾਨੂੰ ਫਾਂਸੀ ਲਵਾ ਦਿਓ।
ਨਹੀਂ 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 ਦੇਖੋ
ਅਸੀਂ ਫਾਂਸੀ ਦੇ ਹੱਕਦਾਰ ਆ। ਜੇ ਅਸੀਂ ਝੂਠੇ ਨਹੀਂ, ਤੁਸੀਂ ਹੁਣੇ ਮੌਕਾ ਵੇਖੋ ਜੋ, ਚੱਲੋ ਹੁਣੇ ਨਾਲ ਸਾਡੇ।
ਦੇਖੋ, ਬਹੁਤ ਕੋਈ ਗੱਲ ਨਹੀਂ, ਮੁਸ਼ਕਿਲ ਕਾਫੀ ਆਈ ਹੈ, ਹੜ੍ਹ ਨਾਲ ਬਹੁਤ ਏਰੀਆ ਸਾਡਾ ਪ੍ਰਭਾਵਿਤ ਹੋਇਆ।
ਨਹੀਂ ਚੱਲੋ।
ਸਰਕਾਰ ਨੇ ਸਪੈਸ਼ਲ ਗਰਦੌਰੀ ਵੀ ਕਰਾਈ ਹੈ ਇਹਦੇ ਰਿਗਾਰਡਿੰਗ, ਤੇ ਸਾਡੀ ਪੂਰੀ ਕੋਸ਼ਿਸ਼ ਹੋਊਗੀ। ਅਸੀਂ ਪਟਵਾਰੀਆਂ ਤੋਂ ਵੀ ਸਪੈਸ਼ਲ ਗਰਦੌਰੀ ਕਰਾਈ ਹੈ, ਕਾਨੂੰਨ ਦੀ ਪੜਤਾਲ ਹੈ, ਤਹਿਸੀਲਦਾਰ ਦੀ ਪੜਤਾਲ ਹੈ। ਪ੍ਰੋਪਰ ਪੜਤਾਲ ਦੇ ਬਾਅਦ ਹੀ, ਤੁਹਾਡੇ ਇਤਰਾਜ਼ ਲੈਣ ਤੋਂ ਬਾਅਦ ਹੀ ਇਹ ਜਿਹੜਾ ਪ੍ਰੋਸੈਸ ਹੈ ਅਸੀਂ ਅੱਗੇ ਇਹਨੂੰ ਕੰਟੀਨਿਊ ਕਰਾਂਗੇ। ਹਜੇ ਕਿਸੇ ਦੀ ਪੇਮੈਂਟ ਨਹੀਂ ਪਈ। ਅਸੀਂ ਇੱਕ ਚੈਨਲ ਤੇ ਬੈਠ ਕੇ ਗੱਲਬਾਤ ਕਰ ਰਹੇ ਹਾਂ ਇਹਨਾਂ ਦੇ ਨਾਲ, ਠੀਕ ਹੈ? ਕੋਈ ਇਦਾਂ ਦਾ ਉਹ ਨਹੀਂ ਹੈਗਾ। ਅਸੀਂ ਜ਼ਰੂਰ ਸਾਡੇ ਏਰੀਏ ਦੇ ਹੈਗੇ ਨੇ, ਅਸੀਂ ਇਹਨਾਂ ਦੀ ਗੱਲ ਸੁਣਨੀ, ਇਹਨਾਂ ਦਾ ਬੈਠਣਾ ਇੱਥੇ ਫਰਜ਼ ਹੈ, ਸਾਡੀ ਗੱਲ ਸੁਣਨਾ ਫਰਜ਼ ਹੈ, ਹੱਲ ਕਰਨਾ ਸਾਡਾ ਫਰਜ਼ ਹੈਗਾ ਆ।
ਮੈਡਮ, ਤੁਸੀਂ ਕੋਸ਼ਿਸ਼ ਕਰੋ ਪਟਵਾਰੀ ਨਾਲ ਲੈ ਕੇ। ਹਾਂ, ਅੱਜ ਹੀ ਮੌਕਾ ਵੇਖੋ ਅੱਜ।
ਨਹੀਂ, ਕੋਈ ਗੱਲ ਨਹੀਂ, ਅਸੀਂ ਜ਼ਰੂਰ ਅਸੀਂ ਮੌਕਾ ਦੇਖ ਕੇ ਹੱਲ ਨਹੀਂ, ਇਹਦੀ ਪ੍ਰੋਪਰ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਦੇਖਾਂਗੇ, ਇਹਦਾ ਕਰਵਾਵਾਂਗੇ।
ਅੱਜ ਹੁਣੇ ਮੈਂ ਇੱਧਰ। ਕਦੋਂ ਮੈਡਮ?
ਸਾਡੀ ਕੋਸ਼ਿਸ਼ ਹੈਗੀ ਆ ਇੱਕ ਅੱਧੇ ਦਿਨ ਦੇ ਵਿੱਚ ਡੈਫੀਨੇਟਲੀ ਅਸੀਂ ਇਹਨੂੰ ਦੇਖ ਕੇ, ਠੀਕ ਹੈ, ਇਹਦੇ ਤੇ ਆਬਜੈਕਸ਼ਨ ਅਸੀਂ ਕਰਵਾ ਦਾਂਗੇ ਸਾਡੇ।
ਨਹੀਂ ਮੈਡਮ ਸਾਹਿਬ, ਮੈਡਮ ਸਾਹਿਬ, ਜਿਹੜਾ ਝੋਨਾ ਵਿਛਿਆ ਹੋਇਆ ਉਹਦਾ ਮੌਕਾ ਕਦੋਂ ਵੇਖੋ?
ਹਾਂਜੀ। ਅਸੀਂ ਜਦੋਂ ਆਹ ਸਾਡੇ ਕੋਲ ਐਪਲੀਕੇਸ਼ਨਸ ਆ ਗਈ, ਅਸੀਂ ਇਹਨਾਂ ਦਾ ਜ਼ਰੂਰ ਇੱਕ ਦੋ ਦਿਨ ਚ ਪਲੈਨਿੰਗ ਕਰਕੇ।
ਲੋਕਾਂ ਨੇ ਅਗਲੀ ਫਸਲ ਦੀ ਵੀ ਤਿਆਰੀ ਕਰਨੀ ਹੈ ਨਾ, ਆਉਣ ਵਾਲੀ ਹਾੜੀ ਦੀ ਵੀ ਕਰਨੀ ਹੈ।
ਨਹੀਂ ਨਹੀਂ,
ਦੁਬਾਰਾ ਫਿਰ ਪਾਣੀ ਆ ਗਿਆ, ਹਾਂ, ਪਾਣੀ ਫਿਰ ਆ ਗਿਆ ਦਰਿਆ ਪਾਣੀ ਫਿਰ ਦਰਿਆ ਵਿੱਚ ਆ
ਇਹਨਾਂ ਦੇ ਵਿੱਚ ਪੈਸੇ ਦੇ ਵਿੱਚ ਆਇਆ ਉਹ ਅੱਜ ਝੋਨਾ ਵੱਢਣ ਲੱਗੇ ਹੋਏ ਨੇ,
ਅਸੀਂ
ਗਿਆ।
ਅੱਜ ਝੋਨਾ ਕੱਟੀ ਜਾਂਦੇ ਆ।
ਐਗਰੀਕਲਚਰ ਡਿਪਾਰਟਮੈਂਟ ਨਾਲ ਟਾਈ ਅਪ ਕਰਕੇ, ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਟਾਈ ਅਪ ਕਰਕੇ ਤੁਹਾਡਾ ਮੌਕਾ ਦੇਖਾਂਗੇ। ਠੀਕ ਹੈ ਜੀ।
ਮੈਡਮ ਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।